ਗੱਦੀ 'ਤੇ ਬਿਠਾਇਆ ਸੀਗਾ। ਲੇਕਿਨ ਬਾਅਦ ਵਿੱਚ ਕੀ ਹੁੰਦਾ ਆ ਕਿ ਉਹ ਇੱਕ ਕੇਪੇਬਲ ਜਿਹੜਾ ਆ ਰੂਲਰ ਜਿਹੜਾ ਸਾਬਿਤ ਹੁੰਦਾ ਆ ਔਰ ਨਾ ਹੀ ਉਹ ਜਿਹੜਾ ਅੰਗਰੇਜ਼ਾਂ ਦੇ ਹੱਥਾਂ ਦੀ ਜਿਹੜੀ ਕਠਪੁਤਲੀ ਬਣ ਕੇ ਨਹੀਂ ਰਹਿਣਾ ਚਾਹੁੰਦਾ। ਇਸ ਲਈ ਉਸਨੇ ਆਪਣੇ ਰਾਜ ਦੀ ਸਥਿਤੀ ਨੂੰ ਮਜ਼ਬੂਤ ਬਣਾਉਣ ਦੇ ਉਦੇਸ਼ ਨਾਲ ਅਨੇਕਾਂ ਸ਼ਲਾਘਾਯੋਗ ਸੁਧਾਰ ਕੀਤੇ, ਠੀਕ ਹੈ। ਸੋ ਜਿਹੜੇ ਮੀਰ ਕਾਸਮ ਦੇ ਜਿਹੜੇ ਸੁਧਾਰ ਸੀਗੇ, ਉਹੀ ਅੱਗੇ ਜਾ ਕੇ ਬਕਸਰ ਯੁੱਧ ਦਾ ਕਾਰਨ ਬਣਦੇ ਆ। ਉਹ ਅੰਗਰੇਜ਼ਾਂ ਦੇ ਲਈ ਅਸਹਿਣ ਸੀ, ਠੀਕ ਹੈ। ਹੁਣ ਅੰਗਰੇਜ਼ ਨਹੀਂ ਚਾਹੁੰਦੇ ਸੀਗੇ ਕਿ ਬੰਗਾਲ ਦੇ ਵਿੱਚ ਕੋਈ ਵੀ ਸੁਧਾਰ ਹੋਵੇ ਜਾਂ ਫਿਰ ਰੂਲਰ ਜਿਹੜਾ ਆ ਉਸ ਟਾਈਮ ਮੀਰ ਕਾਸਿਮ ਜਿਹੜਾ ਆ, ਉਹਦੀ ਪੋਜੀਸ਼ਨ ਜਿਹੜੀ ਆ ਉਹ ਸਟਰੋਂਗ ਹੋਵੇ, ਵਧੀਆ ਉਹ ਤਾਕਤਵਰ ਹੋਵੇ। ਇੱਦਾਂ ਦਾ ਉਹ ਅੰਗਰੇਜ਼ ਜਿਹੜੇ ਸੀਗੇ ਉਹ ਚਾਹੁੰਦੇ ਨਹੀਂ ਸੀ। ਉਹ ਚਾਹੁੰਦੇ ਸੀਗੇ ਕਿ ਸਿਰਫ ਸਾਨੂੰ ਹੀ ਬੈਨੀਫਿਟ ਪ੍ਰੋਵਾਈਡ ਕਰਵਾਵੇ ਔਰ ਸਾਡੇ ਹੱਥਾਂ ਦੇ ਵਿੱਚ ਹੀ ਰਹੇ, ਅਸੀਂ ਜੋ ਉਸਦੇ ਕੋਲੋਂ ਮਨਵਾਉਣਾ ਚਾਹੀਏ ਮਨਵਾ ਸਕੀਏ, ਠੀਕ ਹੈ। ਲੇਕਿਨ ਮੀਰ ਕਾਸਮ ਜਿਹੜਾ ਸੀਗਾ ਉਹ ਇਸ ਤਰ੍ਹਾਂ ਨਹੀਂ ਰਹਿਣਾ ਚਾਹੁੰਦਾ ਸੀਗਾ। ਇਸ ਦੇ ਲਈ ਉਹਨਾਂ ਨੇ 1763 ਈਸਵੀ ਵਿੱਚ ਮੀਰ ਕਾਸਮ ਦੀ ਥਾਂ ਤੇ ਫਿਰ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਨਿਯੁਕਤ ਕਰ ਦਿੱਤਾ, ਠੀਕ ਹੈ। 1763 ਦੇ ਵਿੱਚ ਕੀ ਹੁੰਦਾ ਆ ਕਿ ਉਹਨਾਂ ਨੇ ਮੀਰ ਕਾਸਮ ਨੂੰ ਗੱਦੀ ਤੋਂ ਉਤਾਰ ਦਿੱਤਾ ਸੀਗਾ ਤੇ ਮੀਰ ਜਾਫਰ ਨੂੰ ਇੱਕ ਵਾਰੀ ਫਿਰ ਤੋਂ ਬੰਗਾਲ ਦਾ ਨਵਾਬ ਨਿਯੁਕਤ ਕੀਤਾ ਸੀ। ਹਾਲਾਂਕਿ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਘਟਨਾਵਾਂ ਵੀ ਹੁੰਦੀਆਂ ਆ, ਜਿਨ੍ਹਾਂ ਦਾ ਜ਼ਿਕਰ ਅਸੀਂ ਅੱਗੇ ਕਾਰਨਾਂ ਦੇ ਵਿੱਚ ਕਰਾਂਗੇ। ਇਸ ਨਾਲ ਮੀਰ ਕਾਸਿਮ ਭੜਕ ਉੱਠਿਆ ਔਰ ਇਸ ਦੇ ਲਈ ਉਸਨੇ ਅੰਗਰੇਜ਼ਾਂ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ। ਇਸ ਉਦੇਸ਼ ਦੇ ਨਾਲ ਉਸਨੇ ਅਵਧ ਦੇ ਨਵਾਬ ਸ਼ੁਜਾ ਉਦ-ਦੌਲਾ ਅਤੇ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਦੇ ਸਹਿਯੋਗ ਦੇ ਨਾਲ 22 ਅਕਤੂਬਰ 1764 ਈਸਵੀ ਨੂੰ ਬਕਸਰ ਦੇ ਮੈਦਾਨ ਵਿੱਚ ਅੰਗਰੇਜ਼ਾਂ ਉੱਤੇ ਹਮਲਾ ਕਰ ਦਿੱਤਾ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਕਸਰ ਯੁੱਧ ਦੇ ਵਿੱਚ ਇੱਕ ਸਾਈਡ ਤਾਂ ਅੰਗਰੇਜ਼ ਆ, ਦੂਸਰੀ ਸਾਈਡ ਦੇ ਉੱਤੇ ਜਿਹੜਾ ਆ ਮੀਰ ਕਾਸਿਮ ਔਰ ਉਹਦੇ ਕੁਝ ਸਾਥੀ ਆ, ਜਿਨ੍ਹਾਂ ਦੇ ਵਿੱਚ ਇੱਕ ਅਵਧ ਦਾ ਨਵਾਬ ਆ ਸ਼ੁਜਾ ਉਦ-ਦੌਲਾ, ਠੀਕ ਹੈ। ਸੋ ਇਹਨਾਂ ਦੇ ਵਿੱਚ ਕੀਤਾ ਕਿ ਉਹ ਜਿਹੜਾ ਆਪਣਾ ਟੈਕਸ ਆ ਗਵਰਨਮੈਂਟ ਨੂੰ ਪੇ ਕਰਨ। ਇਸ ਤੋਂ ਇਲਾਵਾ ਉਹਨੇ ਕੀ ਕੀਤਾ ਸੀਗਾ ਕਿ ਆਰਮੀ ਨੂੰ ਵੀ ਜਿਹੜਾ ਸੀ
ਉਹ ਰਾਮ ਨਾਰਾਇਣ ਨੂੰ ਸੀਗੀ। ਇਸ ਤੋਂ ਬਾਅਦ ਜਦੋਂ ਕਲਾਈਵ ਤੋਂ ਬਾਅਦ ਨੈਕਸਟ ਔਰ ਉਹਨਾਂ ਦੇ ਕੋਲੋਂ ਜਿਹੜਾ ਸੀਗਾ ਸਸਤੇ ਮੁੱਲ ਦੇ ਉੱਪਰ, ਠੀਕ ਹੈ, ਬਹੁਤ ਹੀ ਜਿਹੜਾ ਸੀਗਾ ਸਸਤੇ ਰੇਟ ਦੇ ਉੱਪਰ ਉਹਨਾਂ ਦੇ ਕੋਲੋਂ ਸਮਾਨ ਖਰੀਦਦੇ ਸੀਗੇ ਔਰ ਫਿਰ ਜਦੋਂ ਇੰਗਲੈਂਡ ਤੋਂ ਤਿਆਰ ਹੋ ਕੇ ਸਮਾਨ ਆਉਂਦਾ ਸੀਗਾ ਤਾਂ ਉਹਨਾਂ ਨੂੰ ਬਹੁਤ ਮਹਿੰਗੀ ਕੀਮਤ ਦੇ ਉੱਪਰ ਵੇਚਦੇ ਹੁੰਦੇ ਸੀਗੇ। ਸੋ ਇੱਕ ਤਰ੍ਹਾਂ ਦੇ ਨਾਲ ਇਹ ਭਾਰਤੀ ਵਪਾਰੀਆਂ ਦਾ ਜਿਹੜਾ ਹੈ ਸ਼ੋਸ਼ਣ ਕਰ ਰਹੇ ਸੀਗੇ, ਠੀਕ ਹੈ। ਸੋ ਉਹਨਾਂ ਨੇ ਭਾਰਤੀ ਵਪਾਰੀਆਂ ਦਾ ਜਿਹੜਾ ਹੈ ਸ਼ੋਸ਼ਣ ਕਰਦੇ ਪਏ ਸੀਗੇ ਅਤੇ ਇਸ ਤਰ੍ਹਾਂ ਜਿਹੜਾ ਸੀਗਾ, ਇਸ ਤੋਂ ਇਲਾਵਾ ਜਿਹੜਾ ਸੀਗਾ ਗੁਮਾਸ਼ਤੇ ਜਿਹੜੇ ਸੀਗੇ, ਉਹਨਾਂ ਨੇ ਮਜਬੂਰ ਕਰ ਦਿੱਤਾ ਸੀਗਾ ਭਾਰਤੀ ਵਪਾਰੀਆਂ ਨੂੰ ਕਿ ਉਹ ਉਹਨਾਂ ਦੇ ਕੋਲੋਂ ਹੀ ਸਮਾਨ ਜਿਹੜਾ ਹੈ ਖਰੀਦਣ ਔਰ ਉਹਨਾਂ ਨੂੰ ਹੀ ਵੇਚਣ। ਇੱਥੋਂ ਤੱਕ ਕਿ ਉਹਨਾਂ ਨੇ ਆਪਣਾ ਜਿਹੜਾ ਸੀਗਾ ਆਪਣੀ ਸਥਿਤੀ ਜਿਹੜੀ ਉਹ ਫਰੀ ਦੇ ਵਿੱਚ ਜਿਹੜਾ ਉਹਨਾਂ ਨੇ ਉਹਨਾਂ ਦਾ ਇੰਪੋਰਟ ਔਰ ਐਕਸਪੋਰਟ ਜਿਹੜਾ ਕਰਵਾਇਆ ਆ ਔਰ ਦਸਤਕ ਜਿਹੜੇ ਸੀਗੇ ਆਪਣੇ, ਠੀਕ ਹੈ, ਸਿਗਨੇਚਰ ਜਿਹੜੇ ਸੀਗੇ ਆਪਣੇ, ਉਹ ਵੇਚਣੇ ਸਟਾਰਟ ਕਰ ਦਿੱਤੇ ਸੀਗੇ। ਸੋ ਇਹਦੇ ਨਾਲ ਕੀ ਹੋਇਆ ਸੀਗਾ ਕਿ ਮੀਰ ਕਾਸਮ ਜਿਹੜਾ ਸੀਗਾ, ਉਹ ਸਾਰਾ ਕੁਛ ਇਹ ਬਰਦਾਸ਼ਤ ਨਹੀਂ ਕਰ ਰਿਹਾ ਸੀਗਾ, ਕਿਉਂਕਿ ਇਹਦੇ ਨਾਲ ਲੋਸ ਹੋ ਰਿਹਾ ਸੀਗਾ, ਇਕੋਨਮੀ ਦਾ ਲੋਸ ਹੋ ਰਿਹਾ ਸੀਗਾ, ਉਹਦੇ ਰਾਜ ਦੇ ਖਜ਼ਾਨੇ ਦਾ ਲੋਸ ਹੋ ਰਿਹਾ ਸੀਗਾ। ਇਸ ਦੇ ਲਈ ਮੀਰ ਕਾਸਿਮ ਨੇ ਕੀ ਕੀਤਾ ਆਪਣੇ ਟਾਈਮ ਪੀਰੀਅਡ ਵਿੱਚ? ਮੀਰ ਕਾਸਮ ਨੇ ਇਹਨਾਂ ਕੰਪਨੀ ਦੇ ਕਰਮਚਾਰੀਆਂ ਦੁਆਰਾ ਜਿਹੜਾ ਸੀਗਾ ਵਪਾਰਿਕ ਸਹੂਲਤਾਂ ਦੀ ਜਦੋਂ ਦੁਰਵਰਤੋਂ ਹੋ ਰਹੀ ਸੀਗੀ, ਤਾਂ ਇਹਦੇ ਵਿਰੁੱਧ ਉਹਨੇ ਜਿਹੜਾ ਕੰਪਲੇਂਟ ਕੀਤੀ ਆ ਕਲਕੱਤਾ ਕੌਂਸਲ ਨੂੰ, ਠੀਕ ਹੈ। ਕਲਕੱਤਾ ਕੌਂਸਲ ਦੇ ਵਿੱਚ ਉਹਨੇ ਜਿਹੜਾ ਆ ਇਹਦੀ ਕੰਪਲੇਂਟ ਕੀਤੀ ਆ, ਉੱਥੇ ਅਪੀਲ ਕੀਤੀ ਆ ਤੇ ਕੌਂਸਲ ਦੇ ਜਿਹੜੇ ਉਸ ਟਾਈਮ ਦੋ ਮੈਂਬਰ ਸੀ ਕੌਂਸਲ ਦੇ, ਹੈਨਰੀ ਵੈਂਸੀਟਾਰਟ ਤੇ ਵਾਰਨ ਹੇਸਟਿੰਗਸ, ਠੀਕ ਹੈ। ਔਰ ਇਹਨਾਂ ਦੇ ਕੋਲ ਜਦੋਂ ਅਪੀਲ ਕੀਤੀ ਆ ਤੇ ਉਹਨਾਂ ਨੇ ਠੀਕ ਮੰਨਿਆ ਕਿ ਹਾਂ, ਉਹਨਾਂ ਨੇ ਐਗਰੀ ਕੀਤਾ ਕਿ ਬਿਲਕੁਲ ਅਗਰ ਕੰਪਨੀ ਜਿਹੜਾ ਹੈ ਮਿਸਯੂਜ਼ ਕਰ ਰਹੀ ਆ ਨਾ, ਤੇ ਜਿਹੜਾ ਸੀਗੇ ਜੋ ਸਹੂਲਤਾਂ ਮਿਲੀਆਂ ਸੀਗੀਆਂ ਉਹਨਾਂ ਦਾ ਮਿਸਯੂਜ਼ ਕਰ ਰਹੀ ਆ, ਤਾਂ ਇਹਨੂੰ ਰੋਕਣਾ ਚਾਹੀਦਾ ਆ। ਔਰ ਇਸੀ ਜਿਹੜਾ ਸੀਗਾ ਸੰਬੰਧ ਦੇ ਵਿੱਚ ਕੰਪਨੀ ਜਿਹੜਾ ਸੀਗਾ ਕੌਂਸਲ ਦੇ ਮੈਂਬਰਾਂ ਤੇ ਜਿਹੜਾ ਆ ਮੀਰ ਕਾਸਮ ਦੇ ਵਿਚਕਾਰ ਇੱਕ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਇਹ ਡਿਸਾਈਡ ਹੋਇਆ ਕਿ ਕੰਪਨੀ ਦਾ ਜਿਹੜਾ ਮਾਲ ਆ, ਉਸ ਨੂੰ ਵੇਚਣ ਦੇ ਉੱਪਰ ਕੋਈ ਵੀ ਟੈਕਸ ਜਿਹੜਾ ਆ, ਕੋਈ ਕਸਟਮ ਡਿਊਟੀ ਜਿਹੜੀ ਆ ਨਹੀਂ ਲੱਗੂਗੀ, ਕੋਈ ਵੀ ਚੁੰਗੀ ਕਰ ਨਹੀਂ ਲੱਗੂਗਾ। ਪਰ ਕੰਪਨੀ ਦੇ ਕਰਮਚਾਰੀ ਅਗਰ ਆਪਣਾ ਕੋਈ ਪਰਸਨਲ ਟ੍ਰੇਡ ਕਰਦੇ, ਕੋਈ ਨਿੱਜੀ ਵਪਾਰ ਕਰਦੇ ਆ, ਤਾਂ ਫਿਰ ਉਹਨਾਂ ਨੂੰ ਜਿਹੜਾ ਆ 9%, 9% ਚੁੰਗੀ ਕਰ ਦੇਣਾ ਪਊਗਾ। ਔਰ ਇਸ ਤੋਂ ਇਲਾਵਾ ਕਿ ਭਾਰਤੀਆਂ ਤੋਂ ਜਿਹੜਾ ਉਹਨਾਂ ਨੇ ਜਿਹੜਾ ਡਿਸਾਈਡ ਕੀਤਾ ਕਿ ਕਸਟਮ ਡਿਊਟੀ ਜਿਹੜੀ ਭਾਰਤੀਆਂ ਨੂੰ ਲਾਈ ਆ, ਚੁੰਗੀ ਦਰ ਜਿਹੜੀ ਆ, ਉਹ 30 ਤੋਂ 40% ਸੀ, ਠੀਕ ਹੈ। ਔਰ ਅੰਗਰੇਜ਼ਾਂ ਨੇ ਜਿਹੜਾ ਸੀਗਾ ਕਲਕੱਤਾ ਕੌਂਸਲ ਦੇ ਮੈਂਬਰ ਸੀ, ਉਹਨੇ ਐਗਰੀ ਕੀਤਾ ਹੈਨਰੀ ਵੈਨ। ਇਸ ਐਲਾਨ ਦੇ ਨਾਲ ਜਿਹੜੇ ਆ ਅੰਗਰੇਜ਼ ਭੜਕ ਉੱਠੇ, ਕਿਉਂਕਿ ਉਹਨਾਂ ਨੇ ਭਾਵੇਂ ਕਿ ਹਾਲਾਂਕਿ ਇਹਦੇ ਵਿੱਚ ਉਹਨਾਂ ਦਾ ਵੀ ਫਾਇਦਾ ਸੀ, ਸਮੇਤ ਉਹਨੇ 200 ਅੰਗਰੇਜ਼ਾਂ ਨੂੰ ਵੀ ਕੈਦ ਕਰ ਲਿਆ। ਇਸ ਤਰ੍ਹਾਂ ਮੀਰ ਕਾਸਮ ਨੇ ਪਟਨਾ ਦੇ ਉੱਤੇ ਜਿਹੜਾ ਸੀ 7072 ਸੈਨਿਕਾਂ ਦੇ ਨਾਲ ਸਮੇਤ ਜਿਹੜਾ ਬਕਸਰ ਦੇ ਵਿੱਚ ਪਹੁੰਚਦਾ ਆ। ਦੋਨਾਂ ਦੇ ਵਿੱਚ ਭਿਆਨਕ ਯੁੱਧ ਹੋਇਆ, ਠੀਕ ਹੈ। ਦੋਨੋਂ ਸੈਨਾ ਜਿਹੜੀ, ਇੱਕ ਪਾਸੇ ਕੌਣ ਆ? ਮੀਰ ਕਾਸਿਮ, ਸ਼ੁਜਾਉਦੌਲਾ ਐਂਡ ਸ਼ਾਹ ਆਲਮ, ਔਰ ਦੂਸਰੀ ਸਾਈਡ ਕੀ ਆ? ਮੇਜਰ ਮੁਨਰੋ, ਮਤਲਬ ਅੰਗਰੇਜ਼ਾਂ ਦੀ ਆਰਮੀ ਜਿਹੜੀ ਆ, ਠੀਕ ਹੈ। ਸੋ ਇਹਨਾਂ ਦੇ ਵਿੱਚ ਜਿਹੜਾ ਭਿਆਨਕ ਯੁੱਧ ਹੁੰਦਾ ਆ, ਇਸ ਵਿੱਚ ਅੰਗਰੇਜ਼ਾਂ ਦੇ ਕਹਿੰਦੇ 847, 847 ਜਿਹੜੀ ਉਹਨਾਂ ਦੀ ਸੈਨਿਕ ਆ ਔਰ ਦੂਜੇ ਪਾਸੇ 2000 ਸੈਨਿਕ ਮਾਰੇ ਜਾਂਦੇ ਆ। ਮੀਰ ਕਾਸਮ ਦੀ ਸੈਨਾ ਨੇ ਸ਼ੁਰੂ ਵਿੱਚ ਤਾਂ ਅੰਗਰੇਜ਼ਾਂ ਨੂੰ ਬੁਰੀ ਤਰ੍ਹਾਂ ਜਿਹੜਾ ਖਦੇੜਿਆ ਸੀ, ਉਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ ਸੀਗਾ, ਪਰ ਸ਼ਾਹ ਆਲਮ ਦੇ ਅੰਗਰੇਜ਼ਾਂ ਦੇ ਨਾਲ ਮਿਲ ਜਾਣ ਕਾਰਨ ਅੰਗਰੇਜ਼ਾਂ ਦੀ ਸ਼ਕਤੀ ਫਿਰ ਵੱਧ ਗਈ, ਠੀਕ ਹੈ। ਇੱਥੋਂ ਮੀਰ ਕਾਸਿਮ ਦੇ ਨਾਲ ਧੋਖਾ ਹੁੰਦਾ ਹੈ ਤੇ ਸ਼ਾਹ ਆਲਮ ਜਾ ਕੇ ਅੰਗਰੇਜ਼ਾਂ ਦੇ ਨਾਲ ਮਿਲ ਜਾਂਦਾ ਆ।
ਹਾਰ ਦੇ ਸ਼ੰਕੇ ਦੇ ਵਿੱਚ ਸ਼ੁਜਾ ਉਦ-ਦੌਲਾ ਵੀ ਮੀਰ ਕਾਸਮ ਦਾ ਸਾਥ ਛੱਡ ਕੇ ਰੋਹੀਲਖੰਡ ਦੌੜ ਗਿਆ, ਠੀਕ ਹੈ। ਹੁਣ ਜਦੋਂ ਸ਼ਾਹ ਆਲਮ ਨੇ ਮੀਰ ਕਾਸਮ ਦੀ ਕੰਪਨੀ ਛੱਡ ਕੇ ਤੇ ਉਹਨੇ ਅੰਗਰੇਜ਼ਾਂ ਨੂੰ ਜੁਆਇਨ ਕਰ ਲਿਆ, ਉਸ ਤੋਂ ਬਾਅਦ ਜਿਹੜਾ ਸ਼ੁਜਾ ਉਦ-ਦੌਲਾ ਸੀਗਾ ਤੇ ਉਹਨੂੰ ਵੀ ਲੱਗਾ ਕਿ ਹੁਣ ਮੀਰ ਕਾਸਮ ਦਾ ਜਿੱਤਣਾ ਜਿਹੜਾ ਮੁਸ਼ਕਿਲ ਆ, ਇਸ ਲਈ ਉਹ ਵਿੱਚੋਂ ਹੀ ਮੈਦਾਨ ਦੇ ਜਿਹੜਾ ਛੱਡ ਕੇ ਰੋਹੀਲਖੰਡ ਚਲਿਆ ਜਾਂਦਾ ਆ। ਹੁਣ ਐਦਾਂ ਦੇ ਸਰਕਮਸਟੈਂਸਸ ਕ੍ਰੀਏਟ ਹੋ ਜਾਂਦੇ ਆ ਕਿ ਮੀਰ ਕਾਸਮ ਦੇ ਲਈ ਅੰਗਰੇਜ਼ਾਂ ਦਾ ਸਾਹਮਣਾ ਕਰਨਾ ਔਖਾ ਹੋ ਜਾਂਦਾ ਆ। ਇਸ ਦੇ ਲਈ ਉਸ ਨੂੰ ਵੀ ਲੱਗਦਾ ਆ ਕਿ ਉਹਨੂੰ ਵੀ ਮੈਦਾਨ ਛੱਡ ਕੇ ਚਲੇ ਜਾਣਾ ਚਾਹੀਦਾ ਆ ਔਰ ਇਸ ਦੇ ਲਈ ਮੀਰ ਕਾਸਮ ਵੀ ਜਿਹੜਾ ਆ, ਉਹਨੇ ਵੀ ਉੱਥੋਂ ਦੌੜ ਜਾਣਾ ਹੀ ਉਚਿਤ ਸਮਝਿਆ। ਅੰਗਰੇਜ਼ਾਂ ਨੇ ਅੱਗੇ ਵੱਧ ਕੇ ਚੁਨਾਰ, ਇਲਾਹਾਬਾਦ ਦੇ ਉੱਤੇ ਕਬਜ਼ਾ ਕਰ ਲਿਆ ਔਰ 1765, 1765 ਈਸਵੀ ਦੇ ਵਿੱਚ ਇਲਾਹਾਬਾਦ ਦੀ ਸੰਧੀ ਦੇ ਦੁਆਰਾ ਇਹ ਯੁੱਧ ਜਿਹੜਾ ਆ ਖਤਮ ਹੋ ਜਾਂਦਾ ਆ। ਸੋ ਬਕਸਰ ਦਾ ਯੁੱਧ ਜਿਹੜਾ ਆ, ਉਹ ਟ੍ਰੀਟੀ ਆਫ ਇਲਾਹਾਬਾਦ ਦੇ ਨਾਲ ਇਹ ਯੁੱਧ ਆਰਮੀ ਹੋਣੀ ਸੀਗੀ, ਲੇਕਿਨ ਉਹਦਾ ਖਰਚ ਜਿਹੜਾ ਸੀਗਾ ਸੈਨਾ ਦਾ, ਉਹ ਕਿਹਨੇ ਦੇਣਾ ਸੀਗਾ? ਅਵਧ ਦੇ ਨਵਾਬ ਨੇ। ਔਰ ਦੂਸਰੀ ਗੱਲ ਕਰੀਏ ਤੇ ਜਿਹੜਾ ਆ ਰਿਜ਼ਲਟ ਔਰ ਸਿਗਨੀਫੀਕੈਂਸ ਦੀ ਗੱਲ ਕਰੀਏ, ਠੀਕ ਹੈ, ਤੇ ਤੁਸੀਂ ਅਗਰ ਤੁਹਾਨੂੰ ਬਕਸਰ ਯੁੱਧ ਦੇ ਕਾਰਨ ਤੇ ਘਟਨਾਵਾਂ ਤਾਂ ਚਲੋ ਤੁਹਾਡੇ ਸਿਲੇਬਸ ਦੇ ਵਿੱਚ ਮੈਂਸ਼ਨ ਨਹੀਂ ਕੀਤੀਆਂ ਗਈਆਂ, ਅਗਰ ਰਿਜ਼ਲਟਸ ਜਾਂ ਸਿਗਨੀਫੀਕੈਂਸ ਪੁੱਛਿਆ ਜਾਂਦਾ ਆ ਤੇ ਤੁਸੀਂ ਇਹਨੂੰ ਪੁਆਇੰਟਸ ਵੀ ਬਣਾ ਸਕਦੇ ਆ। ਮੈਂ ਤੁਹਾਨੂੰ ਵੈਸੇ ਦੱਸ ਦਿੰਦੀ, ਈਜ਼ੀ ਆ, ਤੁਸੀਂ ਇਹਨੂੰ ਪੁਆਇੰਟਸ ਵੀ ਬਣਾ ਸਕਦੇ ਆ, ਜਿਵੇਂ ਕਿ ਪਲਾਸੀ ਦੇ ਅਧੂਰੇ ਕੰਮ ਨੂੰ ਬਕਸਰ ਨੇ ਪੂਰਾ ਕੀਤਾ, ਠੀਕ ਹੈ। ਸੋ ਪਲਾਸੀ ਦੇ ਵਿੱਚ ਉਦੋਂ ਵੀ ਅੰਗਰੇਜ਼ਾਂ ਦਾ ਜਿਹੜਾ ਸੀਗਾ ਡਿਜ਼ਾਇਰ ਇਹੀ ਸੀਗਾ ਕਿ ਬੰਗਾਲ ਦੇ ਉੱਪਰ ਅਧਿਕਾਰ ਕਰਨਾ ਆ, ਲੇਕਿਨ ਪਲਾਸੀ ਤੋਂ ਇਹ ਯੁੱਧ ਤੋਂ ਬਾਅਦ ਉਹਨਾਂ ਨੇ ਨਹੀਂ ਕੀਤਾ ਸੀਗਾ ਔਰ ਬਕਸਰ ਤੋਂ ਬਾਅਦ ਉਹਨੇ ਬੰਗਾਲ ਦੇ ਉੱਪਰ ਆਪਣਾ ਅਧਿਕਾਰ ਕਰ ਲਿਆ ਆ। ਸੋ ਪਲਾਸੀ ਦੇ ਅਧੂਰੇ ਕੰਮ ਨੂੰ ਜਿਹੜਾ ਸੀ ਬਕਸਰ ਦੇ ਯੁੱਧ ਨੇ ਪੂਰਾ ਕੀਤਾ। ਅੰਗਰੇਜ਼ਾਂ ਦਾ ਜਿਹੜਾ ਪ੍ਰਭਾਵ ਆ, ਉਹ ਵੱਧ ਜਾਂਦਾ ਆ। ਬੰਗਾਲ, ਬਿਹਾਰ, ਉੜੀਸਾ ਦੇ ਵਿੱਚ ਅੰਗਰੇਜ਼ਾਂ ਦਾ ਜਿਹੜਾ ਆ, ਉਹਨਾਂ ਦੇ ਅਸੀਂ ਕਹੀਏ ਕਿ ਪ੍ਰਭਾਵ ਦੇ ਵਿੱਚ, ਉਹਨਾਂ ਦੇ ਸਨਮਾਨ ਦੇ ਵਿੱਚ ਜਿਹੜਾ ਆ ਵਾਧਾ ਹੋ ਜਾਂਦਾ ਆ। ਨਾਲ ਦੇ ਨਾਲ ਇੱਕ ਹੋਰ ਰਿਜ਼ਲਟ ਆ ਕਿ ਸ਼ਾਹ ਆਲਮ ਦੂਜਾ ਔਰ ਸ਼ੁਜਾ ਉਦ-ਦੌਲਾ ਇਹ ਵੀ ਅੰਗਰੇਜ਼ਾਂ ਦੇ ਅਧੀਨ ਆ ਜਾਂਦੇ ਆ। ਉਸ ਤੋਂ ਬਾਅਦ ਬਕਸਰ ਦੇ ਯੁੱਧ ਤੋਂ ਬਾਅਦ ਅੰਗਰੇਜ਼ਾਂ ਦਾ ਜਿਹੜਾ ਪ੍ਰਭਾਵ ਆ, ਠੀਕ ਆ, ਉਹ ਜਿਹੜਾ ਇਨਫਲੂਐਂਸ ਉਹਨਾਂ ਦੀ ਦਿੱਲੀ ਤੱਕ ਵੀ ਵੱਧ ਜਾਂਦੀ ਆ। ਪਲਾਸੀ ਦੀ ਲੜਾਈ ਕਹਿੰਦੇ ਕਿ ਜਿੱਥੇ ਅੰਗਰੇਜ਼ਾਂ ਨੇ ਧੋਖੇ ਨਾਲ ਲੜੀ ਸੀਗੀ, ਠੀਕ ਹੈ, ਔਰ ਇਸ ਲੜਾਈ ਦੇ ਵਿੱਚ ਅੰਗਰੇਜ਼ਾਂ ਦੀ ਜਿਹੜੀ ਜਿੱਤ ਦਾ ਸਿਹਰਾ ਉਹਨਾਂ ਦੀ ਟ੍ਰੇਨਡ ਆਰਮੀ ਨੂੰ ਦਿੱਤਾ ਜਾਂਦਾ, ਉਹਨਾਂ ਦੀ ਸਿੱਖਿਅਤ ਫੌਜ ਨੂੰ ਦਿੱਤਾ ਜਾਂਦਾ, ਕਿਉਂਕਿ ਇਹਦੇ ਵਿੱਚ ਭਿਆਨਕ ਯੁੱਧ ਹੋਇਆ ਸੀ। ਦੇਖਿਆ ਇਵੈਂਟ ਦੇਖੇ ਤਾਂ ਭਿਆਨਕ ਯੁੱਧ ਹੋਇਆ ਸੀ। ਬਕਸਰ ਦੀ ਲੜਾਈ ਤੋਂ ਬਾਅਦ ਅੰਗਰੇਜ਼ਾਂ ਦੇ ਸਾਧਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਜਾਂਦਾ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਬੈਨੀਫਿਟਸ ਲਏ ਆ, ਠੀਕ ਹੈ, ਔਰ ਅੰਗਰੇਜ਼ਾਂ ਦੀ ਪੋਜੀਸ਼ਨ ਜਿਹੜੀ ਆ ਉਹ ਕਾਫੀ ਜ਼ਿਆਦਾ ਸਟਰੋਂਗ ਹੋ ਜਾਂਦੀ ਆ। ਔਰ ਇਸ ਦੇ ਨਾਲ ਜਿਹੜਾ ਸੀ ਬਕਸਰ ਦੀ ਲੜਾਈ ਦੇ ਸਿੱਟੇ ਵਜੋਂ ਸਭ ਤੋਂ ਮੇਨ ਜਿਹੜਾ ਅਸੀਂ ਕਹੀਏ ਜਿਹੜਾ ਵੱਡਾ ਬੈਨੀਫਿਟ ਉਹਨਾਂ ਨੂੰ ਇਹ ਹੁੰਦਾ ਕਿ ਅੰਗਰੇਜ਼ਾਂ ਦੀ ਜਿੱਤ ਦਾ ਰਾਹ ਜਿਹੜਾ ਭਾਰਤ ਦੇ ਵਿੱਚ ਖੁੱਲ੍ਹ ਜਾਂਦਾ ਆ।
ਸੋ ਇਹ ਜਿਹੜਾ ਤੁਹਾਡਾ ਬਕਸਰ ਯੁੱਧ ਵਾਲਾ ਕੁਐਸਚਨ ਸੀਗਾ, ਠੀਕ ਹੈ। ਸੋ ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ, ਠੀਕ ਹੈ। ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਨੂੰ ਬਾਕੀ ਦੇ ਕੁਐਸਚਨ ਵੀ ਜਿਹੜੇ ਆ ਕੰਪਲੀਟ ਕਰਵਾਵਾਂ। Thank you so much.